ਕੀ Chamkila ਫਿਲਮ ਪਹਿਲਾਂ Babbu maan ਕਰ ਰਿਹਾ ਸੀ? ਪਰ ਫਿਰ ਕਿਉਂ Babbu maan ਨੇ ਇਸ ਫਿਲਮ ਨੂੰ ਠੁਕਰਾ ਦਿੱਤਾ? ਇਹ ਫਿਲਮ Babbu maan ਨੇ ਆਪ ਛੱਡੀ ਜਾਂ ਉਸ ਤੋਂ ਛੁਡਵਾਈ ਗਈ? ਹਾਂਜੀ, ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਇੱਕ ਅਨਾਉਂਸਮੈਂਟ ਹੋਈ ਸੀ ਕਿ Babbu maan ਚਮਕੀਲੇ ਦੇ ਉੱਪਰ ਡਾਕੂਮੈਂਟਰੀ ਫਿਲਮ ਬਣਾ ਰਿਹਾ ਹੈ ਤੇ ਜਿਸ ਦੇ ਵਿੱਚ ਉਹ ਚਮਕੀਲੇ ਦਾ ਰੋਲ ਵੀ ਖੁਦ Babbu maan ਹੀ ਕਰ ਰਿਹਾ ਹੈ। ਤੇ ਇਹ ਖਬਰ ਸੁਣਨ ਤੋਂ ਬਾਅਦ Babbu maan ਦੇ ਫੈਨਾਂ ਅੰਦਰ ਬਹੁਤ ਸਾਰੀ ਐਕਸਾਈਟਮੈਂਟ ਵੱਧ ਗਈ ਸੀ ਤੇ ਬੜੀ ਬੇਸਬਰੀ ਨਾਲ ਇੰਤਜ਼ਾਰ ਹੋ ਰਿਹਾ ਸੀ ਕਿ ਇਹ ਫਿਲਮ ਕਦੋਂ ਬਣੇਗੀ ਤੇ ਕਦੋਂ ਰਿਲੀਜ਼ ਹੋਵੇਗੀ। ਫਿਰ ਥੋੜ੍ਹੇ ਸਮੇਂ ਬਾਅਦ ਇਹ ਖਬਰ ਆਉਂਦੀ ਆ ਕਿ ਅਮਰ ਸਿੰਘ Chamkila ਦੇ ਉੱਪਰ ਇੱਕ ਫਿਲਮ ਬਣ ਤਾਂ ਰਹੀ ਆ, ਪਰ ਉਸ ਵਿੱਚ ਹੀਰੋ Babbu maan ਨਹੀਂ, ਦਿਲਜੀਤ ਦੋਸਾਂਝ ਹੋਵੇਗਾ। ਤੇ ਫਿਰ Babbu maan ਨੇ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਕਿ ਮੈਂ ਇਹ ਫਿਲਮ ਨਹੀਂ ਕਰ ਰਿਹਾ, ਕਿਉਂਕਿ ਜੋ ਉਹਨਾਂ ਨੂੰ ਸਟੋਰੀ ਦੇ ਵਿੱਚ ਕੁਝ ਚੀਜ਼ਾਂ ਚਾਹੀਦੀਆਂ ਸੀ ਉਹ ਉਹਨਾਂ ਨੂੰ ਨਹੀਂ ਮਿਲੀਆਂ ਤੇ ਇਸ ਕਰਕੇ ਉਹਨਾਂ ਨੇ ਇਸ ਫਿਲਮ ਤੋਂ ਮਨਾ ਕਰ ਦਿੱਤਾ। ਪਰ ਜੇ ਇਹ ਫਿਲਮ Babbu maan ਬਣਾ ਦਿੰਦਾ ਤੇ ਕਈਆਂ ਦੇ ਸੀਨਿਆਂ ਦੇ ਵਿੱਚ ਅੱਗ ਲੱਗ ਜਾਣੀ ਸੀ ਤੇ ਕੁਝ ਕੁ ਜਣਿਆਂ ਨੇ ਕਹਿਣਾ ਸੀ ਕਿ ਇਹ ਹੁਣ ਯੂਥ ਨੂੰ ਕਿਹੜੀ ਸਾਈਡ ਲੈ ਕੇ ਜਾ ਰਿਹਾ ਹੈ। ਪਰ Babbu maan ਨੇ ਇੰਟਰਵਿਊ ਦੇ ਵਿੱਚ ਕਲੀਅਰ ਕਰ ਦਿੱਤਾ ਹੈ। ਤੇ ਹੁਣ ਗੱਲ ਕਰਦੇ ਹਾਂ ਕਿ Babbu maan ਵੀ ਪੰਜਾਬੀ ਤੇ ਦਿਲਜੀਤ ਵੀ ਪੰਜਾਬੀ ਤੇ ਅਮਰ ਸਿੰਘ Chamkila ਵੀ ਪੰਜਾਬੀ, ਤੇ ਇਸ ਫਿਲਮ ਨੂੰ ਕੋਈ ਵੀ ਬਣਾ ਦਿੰਦਾ ਪਰ ਇਹ ਚੱਲਣੀ ਚਾਹੀਦੀ ਬਹੁਤ ਹੀ ਜ਼ਿਆਦਾ ਜ਼ਰੂਰੀ ਸੀ। ਤੇ ਜੋ ਦਿਲਜੀਤ ਬਾਈ ਦੀ ਫਿਲਮ ਨੇ ਕਈ ਰਿਕਾਰਡ ਤੋੜ ਦਿੱਤੇ ਹਨ। ਤੇ ਕੀ ਹੋਇਆ ਜੇ Babbu maan ਨੇ ਇਸ ਫਿਲਮ ਦੇ ਵਿੱਚ ਕੰਮ ਨਹੀਂ ਕੀਤਾ? ਤੇ Babbu maan ਦੀ ਸੁੱਚਾ ਸੂਰਮਾ ਫਿਲਮ ਬਹੁਤ ਹੀ ਵੱਡੇ ਲੈਵਲ ਤੇ ਬਹੁਤ ਹੀ ਜਲਦੀ ਆ ਰਹੀ ਹੈ ਤੇ ਇਸ ਫਿਲਮ ਦੇ ਸ਼ੂਟ ਹੋਈ ਨੂੰ ਤਾਂ ਕੰਪਲੀਟ ਚਾਰ ਸਾਲ ਹੋ ਗਏ ਹਨ। ਤੇ ਕੌਣ-ਕੌਣ ਇਸ ਫਿਲਮ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਦਿਲਜੀਤ ਬਾਈ ਦੀ Chamkila ਫਿਲਮ ਕਿਵੇਂ ਲੱਗੀ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।